ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜਿੱਥੇ ਕਿ ਮੱਕੀ ਦੇ ਅਚਾਰ ਦਾ ਏਰੀਆ ਵੱਧ ਰਿਹਾ ਹੈ, ਉੱਥੇ ਹੀ ਕਿਸਾਨਾਂ ਨੂੰ ਨਵੀਆਂ-ਨਵੀਆਂ ਆਧੁਨਿਕ ਮਸ਼ੀਨਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੇ ਇਸੇ ਦੌੜ ਦੇ ਚੱਲਦਿਆਂ ਇਹ ਸਰਦਾਰ ਜਰਨੈਲ ਸਿੰਘ ਜੀ ਪਿੰਡ ਸਰਹਾਲੀ ਮੰਡ ਤੋਂ, ਜਿਨ੍ਹਾਂ ਨੇ ਕਿ ਬੜੀ ਹੀ ਆਧੁਨਿਕ ਤਕਨੀਕ ਵਾਲੀ ਮਸ਼ੀਨ, ਜੋ ਕਿ ਅਚਾਰ ਪਾਉਣ ਦੇ ਵਿੱਚ ਬੜੀ ਹੀ ਸક્ષਮ ਹੈ ਅਤੇ ਬਹੁਤ ਹੀ ਕੁਆਲਿਟੀ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਅਚਾਰ ਪਾ ਕੇ ਕਿਸਾਨਾਂ ਨੂੰ ਜੋ ਪਹੁੰਚਾਉਂਦੇ ਨੇ, ਤੇ ਰੇਟ ਵੀ ਇਹਨਾਂ ਦਾ ਬਿਲਕੁਲ ਜਾਇਜ਼ ਹੈ। ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਸਕਰੀਨ ਦੇ ਉੱਪਰ ਅਸੀਂ ਨੰਬਰ ਦੇ ਰਹੇ ਹਾਂ। ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਆਪਣੇ ਅਚਾਰ ਦੀ ਅਚਾਰ ਪਵਾਉਣ ਦੇ ਲਈ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਇਹਨਾਂ ਦਾ ਪੱਟੀ ਏਰੀਏ ਦੇ ਵਿੱਚ ਪਿੰਡ ਸਰਹਾਲੀ ਮੰਡ ਹੈ ਅਤੇ ਇਹ ਜੇਕਰ ਪਾਣੀ ਜਾਂ ਇਹੋ ਜਿਹੀ ਵੀ ਕੋਈ ਦਿੱਕਤ ਹੋਵੇ ਖੇਤ ਦੇ ਵਿੱਚ, ਉੱਥੇ ਵੀ ਇਹ ਮਸ਼ੀਨ ਦੇ ਉੱਪਰ ਇਹ ਪੂਰਾ ਸਿਸਟਮ ਬਣਿਆ ਹੋਇਆ ਹੈ ਤੇ ਅਚਾਰ ਆਟੋਮੈਟਿਕ ਹੀ ਪਾ ਦਿੰਦੀ ਹੈ, ਤੇ ਜੇਕਰ ਸੁੱਕੇ ਵਾਹਣ ਆ ਤਾਂ ਨਾਲ ਤੁਸੀਂ ਟਰੈਕਟਰ ਟਰਾਲੀ ਦੇ ਨਾਲ ਵੀ ਅਚਾਰ ਪਵਾ ਸਕਦੇ ਹੋ। ਧੰਨਵਾਦ।